Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਲੋਕ ਸਭਾ ਦੀਆਂ ਚੋਣਾਂ ਦੇ ਆਖਰੀ ਪੜਾਅ ਲਈ ਹੁਣ ਸਰਗਰਮੀਆਂ ਜਿਸ ਤਰ੍ਹਾਂ ਸਿਖਰ ਵੱਲ ਵਧ ਰਹੀਆਂ ਤੇ ਪੰਜਾਬ ਦੀਆਂ 13 ਲੋਕ ਸਭਾ ਹਲਕੇ ਜਿਹੜੇ ਹੈ ਉਹ ਸੱਤਵੇਂ ਪੜਾਅ 'ਚ ਹੀ ਵੋਟਾਂ ਪਾਉਣਗੇ ਔਰ ਉਸ ਦੇ ਲਈ ਹੁਣ ਜਿਹੜੇ ਕੇਂਦਰੀ ਆਗੂ ਹੈ, ਕੌਮੀ ਸਟਾਰ ਪ੍ਰਚਾਰਕ ਹੈ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਨੇ ਪੰਜਾਬ ਵੱਲ ਮੂੰਹ ਕੀਤਾ ਤੇ ਇਸ ਦੀ ਸ਼ੁਰੂਆਤ ਕੱਲ੍ਹ ਪਟਿਆਲਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ ਤੇ ਸਟਾਰ ਪ੍ਰਚਾਰਕ ਤੇ ਪ੍ਰਧਾਨ ਮੰਤਰੀ ਨਰਿੰਦਰ modi ਹੋਣਾ ਦੀ ਰੈਲੀ ਨਾਲ ਹੋਈ ਹੈ, ਜਿਹੜੀ ਉਹਨਾਂ ਨੇ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਵਿੱਚ ਕੀਤੀ। ਤਾਂ ਇਹ ਉਹ ਸਮਾਂ ਸੀ ਜਿਸ ਸਮੇਂ ਕਿਸਾਨਾਂ ਨੇ ਵੀ 2 ਦਿਨ ਪਹਿਲਾਂ ਇਸ ਗੱਲ ਦਾ ਫੈਸਲਾ ਕਰ ਲਿਆ ਸੀ ਆਪਣੀ ਮਹਾਪੰਚਾਇਤ ਜਗਰਾਵਾਂ ਵਿੱਚ ਕਰਕੇ ਕਿ ਉਹ ਵੀ ਆਪਣੀ ਗੱਲ ਕਹਿਣ ਲਈ ਪਟਿਆਲੇ ਜ਼ਰੂਰ ਪਹੁੰਚਣਗੇ ਤੇ ਉਸ ਦਿਨ ਉਹਨਾਂ ਨੇ ਇਕੱਠ ਵਿੱਚ ਸਾਰੇ ਕਿਸਾਨਾਂ ਤੋਂ ਇਸ ਗੱਲ ਦਾ ਅਹਿਦ ਵੀ ਲਿਆ ਸੀ ਕਿ ਇੱਕ ਇੱਕ ਕਿਸਾਨ ਕਾਲੀਆਂ ਝੰਡੀਆਂ ਲੈ ਕੇ ਉੱਥੇ ਪਹੁੰਚੇ। ਤਾਂ ਕੱਲ੍ਹ ਜਿਸ ਤਰ੍ਹਾਂ ਵੱਖ-ਵੱਖ ਜਿਹੜੇ ਰਾਹ ਜਾਂਦੇ ਸੀਗੇ ਪਟਿਆਲਾ ਨੂੰ, ਮੁੱਖ ਰਾਹ, ਉਹਨਾਂ ਦੇ ਉੱਤੇ ਕਿਸਾਨਾਂ ਨੇ ਆਪੋ ਆਪਣੇ ਧਰਨੇ ਜਿਹੜੇ ਲਾਏ ਹੋਏ ਸੀ ਔਰ ਬਕਾਇਦਾ ਕਾਲੀਆਂ ਝੰਡੀਆਂ ਉਹਨਾਂ ਦੇ ਹੱਥ ਵਿੱਚ ਸੀ। ਤੇ ਦੂਸਰੇ ਪਾਸੇ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਰੈਲੀ ਹੋ ਰਹੀ ਸੀ ਜਿਸ ਨੂੰ ਪ੍ਰਧਾਨ ਮੰਤਰੀ ਨੇ ਸੰਬੋਧਨ ਕੀਤਾ, ਪਰ ਪ੍ਰਧਾਨ ਮੰਤਰੀ ਨੇ ਉੱਥੇ ਰੈਲੀ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਕਿਹਾ ਜਿਹਦੇ ਵਿੱਚ ਕਿ ਪੰਜਾਬ ਇਹ ਮਾਣ ਨਾਲ ਕਹਿ ਸਕੇ ਕਿ ਇਸ ਮੌਕੇ ਦੇ ਉੱਤੇ ਪ੍ਰਧਾਨ ਮੰਤਰੀ ਵੱਲੋਂ ਐਲਾਨ ਕੀਤਾ ਗਿਆ। ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜੇ ਮੈਂ 1971 ਦੇ ਵਿੱਚ ਪ੍ਰਧਾਨ ਮੰਤਰੀ ਹੁੰਦਾ ਤਾਂ ਮੈਂ ਇਹ ਜ਼ਰੂਰ ਸੀ ਕਿ ਕਰਤਾਰਪੁਰ ਜਿਹੜਾ ਗੁਰਦੁਆਰਾ ਹੈ ਉਹਨੂੰ ਭਾਰਤ ਵਿੱਚ ਸ਼ਾਮਲ ਕਰਾ ਲੈਣਾ ਸੀ, ਜਦੋਂ 90,000 ਕੈਦੀ ਸਾਡੇ ਪਾਕਿਸਤਾਨ ਦੇ ਸਾਡੇ ਕਬਜ਼ੇ ਵਿੱਚ ਸੀ। ਇਸ ਤੋਂ ਇਲਾਵਾ ਉਹਨਾਂ ਨੇ ਵੀਰ ਬਲੀਦਾਨ ਦਿਵਸ ਦੀ ਗੱਲ ਕੀਤੀ, ਤਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਖਾਸ ਕਰਕੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਮਾਮਲੇ ਸੀਗੇ ਉਹਨਾਂ ਦੇ ਉੱਤੇ ਉਹਨਾਂ ਨੇ ਥੋੜ੍ਹਾ ਜ਼ੋਰ ਦੇ ਕੇ ਗੱਲ ਕੀਤੀ। ਤੇ ਵੈਸੇ ਵੀ ਉਹ ਸਿੱਖ ਪਹਿਰਾਵੇ ਦੇ ਵਿੱਚ ਕੇਸਰੀ ਪਗੜੀ ਬੰਨ੍ਹ ਕੇ ਉੱਥੇ ਆਏ ਸੀਗੇ ਤੇ ਕੇਸਰੀ ਉਹਨਾਂ ਨੇ ਜਿਹੜਾ ਪਟਕਾ ਹੈਗਾ ਉਹ ਮਾਰਿਆ ਹੋਇਆ ਸੀ ਮੋਢੇ ਦੇ ਉੱਤੇ। ਤਾਂ ਇਸ ਸਥਿਤੀ ਦੇ ਵਿੱਚ ਉਹਨਾਂ ਨੇ ਨਾ ਤਾਂ ਅਕਾਲੀ ਦਲ ਦਾ ਨਾਂ ਲਿਆ, ਨਾ ਉਹਨਾਂ ਨੇ ਕਿਸਾਨ ਮੰਗਾਂ ਦਾ ਕੋਈ ਜ਼ਿਕਰ ਕੀਤਾ, ਨਾ ਕਿਸਾਨ ਅੰਦੋਲਨ ਦਾ ਕੋਈ ਜ਼ਿਕਰ ਕੀਤਾ। ਖੇਤੀ ਖੇਤਰ ਦੀ ਉਹਨਾਂ ਗੱਲ ਜ਼ਰੂਰ ਕੀਤੀ, ਪਰ ਉਹਨਾਂ ਨੇ ਉਹਦੇ ਵਿੱਚ ਕਿਸਾਨਾਂ ਦੀ ਜਿਹੜੀ MSP ਦਾ ਮਾਮਲਾ ਜਾਂ ਕਿਸਾਨਾਂ ਦੇ ਦੂਸਰੇ ਮਸਲੇ ਆ ਉਹਨਾਂ ਦਾ ਕੋਈ ਜ਼ਿਕਰ ਨਹੀਂ ਕੀਤਾ। ਸੋ ਇਸ ਕਰਕੇ ਉਹਦੇ ਤੋਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਈ ਤਰ੍ਹਾਂ ਦੇ ਚਰਚੇ ਵੀ ਛਿੜੇ, ਜਿਸ ਤਰ੍ਹਾਂ ਉਹਨਾਂ ਅਕਾਲੀ ਦਲ ਦਾ ਨਾਂ ਨਹੀਂ ਲਿਆ ਕਿ ਹੋ ਸਕਦਾ ਕੱਲ੍ਹ ਨੂੰ ਫਿਰ ਇਹਨਾਂ ਦਾ akalidal ਨਾਲ ਸਮਝੌਤਾ ਵੀ ਹੋਣ ਦੀਆਂ ਸੰਭਾਵਨਾਵਾਂ ਬਣ ਸਕਦੀਆਂ। ਸੋ ਇਸ ਤਰ੍ਹਾਂ ਦੇ ਕਈ ਸਵਾਲ ਜਿਹੜੇ ਕੱਲ੍ਹ ਦੀ ਜਿਹੜੀ ਰੈਲੀ ਸੀ ਪ੍ਰਧਾਨ ਮੰਤਰੀ ਦੀ ਤੇ ਦੂਸਰੇ ਪਾਸੇ ਜਿਸ ਢੰਗ ਨਾਲ ਕਿਸਾਨਾਂ ਨੇ ਬੜੇ ਅਨੁਸ਼ਾਸਿਤ ਰਹਿ ਕੇ ਪੁਰਅਮਨ ਢੰਗ ਨਾਲ ਆਪਣੀ ਗੱਲ ਕੀਤੀ ਹੈ, ਉਸ ਦਾ ਵੀ ਇੱਕ ਆਪਣਾ ਵੱਖਰਾ ਅਸਰ ਦੇਖਣ ਨੂੰ ਮਿਲਿਆ। ਤੇ ਹੁਣ ਅਸੀਂ ਇਸ ਗੱਲ ਬਾਰੇ ਜ਼ਰੂਰ ਸਵਾਲ ਜਿਹੜੇ ਆਪਣੇ ਅੱਜ ਦੇ ਸਾਡੇ ਸਾਥੀ ਸਾਡੇ ਵਿਸ਼ੇਸ਼ ਮਾਹਰ ਜੁੜੇ ਨੇ ਉਹਨਾਂ ਤੋਂ ਲਵਾਂਗੇ ਕਿ ਕਿਸ ਤਰ੍ਹਾਂ ਇਸ ਰੈਲੀ ਦਾ ਕੋਈ ਅਸਰ ਦੇਖਣ ਨੂੰ ਮਿਲਿਆ, ਜਾਂ ਜਿਹੜੇ ਉੱਥੇ ਪੰਜ ਜਿਹੜੇ ਉਮੀਦਵਾਰ ਹੈ ਵੱਖ-ਵੱਖ ਇਲਾਕਿਆਂ ਦੇ ਸੱਦੇ ਗਏ, ਕੀ ਇਸ ਦਾ ਉਹਨਾਂ ਦੇ ਉੱਥੇ ਵੋਟ ਬੈਂਕ ਤੇ ਕੋਈ ਅਸਰ ਪਏਗਾ, ਤੇ ਦੂਸਰੇ ਪਾਸੇ ਜੋ ਕੁਝ ਕਿਸਾਨਾਂ ਨੇ ਕੀਤਾ ਉਸ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਲੋਕਾਂ 'ਚ ਗਿਆ ਤੇ ਉਹ ਇਸ ਬਾਰੇ ਕਿਸ ਤਰ੍ਹਾਂ ਸੋਚਦੇ ਆ। ਅੱਜ ਸਾਡੇ ਜਿਹੜੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸੰਤੋਖ ਗਿੱਲ ਜੀ, ਜਿਨ੍ਹਾਂ ਦਾ ਕਿ ਬੜਾ ਵਿਸ਼ਾਲ ਤਜਰਬਾ ਹੈ ਔਰ ਖਾਸ ਕਰਕੇ ਪੇਂਡੂ ਖੇਤਰ ਨਾਲ ਸੰਬੰਧਿਤ ਜਿਹੜੇ ਕਿਸਾਨ ਅੰਦੋਲਨ ਹੈ, ਚਾਹੇ ਖੇਤ ਮਜ਼ਦੂਰ ਅੰਦੋਲਨ ਹੈ, ਚਾਹੇ ਯੂਥ ਅੰਦੋਲਨ ਹੈ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਬੜਾ ਨੇੜਿਓਂ ਦੇਖਿਆ ਤੇ ਪੰਜਾਬ ਦੀ ਰਾਜਨੀਤੀ ਤੇ ਉਹ ਬੜੀ ਡੂੰਘੀ ਨਜ਼ਰ ਰੱਖਦੇ ਹੈ ਤੇ ਉਹਨਾਂ ਦੀ ਇੱਕ ਆਪਣੀ ਰਾਏ ਹੈ ਜੋ ਕੁਝ ਪੰਜਾਬ ਵਿੱਚ ਖਾਸ ਕਰਕੇ ਇਸ ਸੱਤਵੇਂ ਪੜਾਅ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੀਆਂ ਵੋਟਾਂ ਪੈਣੀਆਂ 1 ਜੂਨ ਨੂੰ, ਉਸ ਤੋਂ ਪਹਿਲਾਂ ਜੋ ਕੁਝ ਵਾਪਰ ਰਿਹਾ ਤਾਂ ਉਹ ਇਹਦੇ ਬਾਰੇ ਕੀ ਸੋਚਦੇ ਆ, ਜੋ ਪਟਿਆਲਾ ਵਿੱਚ ਕੱਲ੍ਹ ਰੈਲੀ ਸੀ ਤੇ ਜਾਂ ਕਿਸਾਨਾਂ ਵੱਲੋਂ ਜਿਹੜਾ ਉੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਗਿਆ ਉਹਦੇ ਬਾਰੇ ਉਹ ਕੀ ਰਾਏ ਰੱਖਦੇ ਆ। ਗਿੱਲ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਮਿਹਰਬਾਨੀ ਜੀ, ਪਹਿਲੀ ਵਾਰ Sajjan Media ਦੇ ਉੱਤੇ ਮੈਨੂੰ ਤੁਸੀਂ ਮੌਕਾ ਦਿੱਤਾ, ਮੈਂ ਤੁਹਾਡਾ ਬੜਾ ਰਿਣੀ ਹਾਂ। ਜਿਸ ਤਰ੍ਹਾਂ ਤੁਸੀਂ ਕਾਫੀ ਵਿਸਥਾਰ ਦੇ ਵਿੱਚ ਇਹਦੇ ਬਾਰੇ ਜਾਣਕਾਰੀ ਪਹਿਲਾਂ ਹੀ ਸਾਂਝੀ ਕਰ ਦਿੱਤੀ ਆ, ਲੇਕਿਨ ਜੀ
ਉਸ ਜੀ ਇਹ ਗਿੱਲ ਜੀ ਤੁਹਾਡਾ ਵੀ ਸਵਾਗਤ ਹੈ, ਧੰਨਵਾਦ ਤੁਸੀਂ ਟਾਈਮ ਕੱਢਿਆ Sajjan Media ਲਈ। ਪਰ ਇਹ ਜ਼ਰੂਰ ਹੈ ਗਿੱਲ ਜੀ ਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਪਹਿਲਾਂ ਜਿਹੜੀ ਪਟਿਆਲਾ ਰੈਲੀ ਸੀਗੀ ਪ੍ਰਧਾਨ ਮੰਤਰੀ ਦੀ, ਉਹਦੇ ਬਾਰੇ ਬੜਾ ਵੱਡੇ ਪੱਧਰ ਤੇ ਪ੍ਰਚਾਰ ਵੀ ਕੀਤਾ ਗਿਆ ਔਰ ਖਾਸ ਕਰਕੇ ਇਹ ਉਹ ਹਲਕਾ ਹੈ ਜਿਹੜਾ ਸਾਬਕਾ ਜਿਹੜੇ ਮੁੱਖ ਮੰਤਰੀ ਸੀ ਪੰਜਾਬ ਦੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦਾ ਹਲਕਾ ਮੰਨਿਆ ਜਾਂਦਾ ਤੇ ਉਹਨਾਂ ਦੀ ਜਿਹੜੀ ਪਤਨੀ ਚੋਣ ਲੜ ਰਹੀ ਹੈ। ਤਾਂ ਇੱਥੇ ਦੇਖਣ ਵਾਲੀ ਗੱਲ ਇਹ ਬਹੁਤ ਸੀ, ਕੱਲ੍ਹ ਇਸ ਗੱਲ ਦੇ ਰੜਕਦੀ ਰਹੀ ਲੋਕਾਂ ਨੂੰ ਕਿ ਮੁੱਖ ਮੰਤਰੀ ਜਿਹੜੇ ਸਾਬਕਾ ਕੈਪਟਨ ਅਮਰਿੰਦਰ ਸਿੰਘ ਉਸ ਰੈਲੀ 'ਚ ਕਿਤੇ ਨਜ਼ਰ ਨਹੀਂ ਸੀ ਆ ਰਹੇ। ਸੋ ਇਹ ਸਾਰੀ ਜਿਹੜੀ ਸਥਿਤੀ ਹੈ ਤੇ ਕਿਸਾਨਾਂ ਨੇ ਜਿਸ ਢੰਗ ਨਾਲ ਉੱਥੇ ਆਪਣੀ ਗੱਲ ਨੂੰ ਕਿਹਾ, ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਜੀ ਮੈਂ ਉੱਥੇ ਹੀ ਆ ਰਿਹਾ। ਦੇਖੋ, bjp ਦੇ ਜਿਹੜੇ ਕੈਂਡੀਡੇਟਸ ਨੇ, ਖਾਸ ਤੌਰ ਤੇ ਜਿਹੜੇ ਮਾਲਵਾ ਖੇਤਰ ਨਾਲ ਸੰਬੰਧਿਤ ਰੱਖਦੇ ਨੇ, ਉਹਨਾਂ ਨੂੰ ਕੱਲ੍ਹ ਬੜੀਆਂ ਆਸਾਂ ਸੀ ਇਸ ਗੱਲ ਦੀਆਂ ਭਈ ਪ੍ਰਧਾਨ ਮੰਤਰੀ ਜੀ ਕੋਈ ਐਸਾ ਐਲਾਨ ਵੀ ਕਰ ਸਕਦੇ ਨੇ। ਹਾਲਾਂਕਿ ਚੋਣਾਂ ਦੇ ਦਿਨਾਂ 'ਚ ਐਸੇ ਐਲਾਨ ਹੁੰਦੇ ਨਹੀਂਗੇ, ਪਰ ਫਿਰ ਵੀ ਉਹ ਕੋਈ ਨਾ ਕੋਈ ਸਬਜ਼ ਬਾਗ ਦਿਖਾ ਸਕਦੇ ਸੀ। ਜਾਂ ਮੈਂ ਇਹ ਵੀ ਕਹਿ ਸਕਦਾ, ਮੈਨੂੰ ਲੱਗਦਾ ਸੀ ਵੀ ਹੁਣ ਪ੍ਰਧਾਨ ਮੰਤਰੀ ਪੱਗ ਵੀ ਸੋਹਣੀ ਬੰਨ੍ਹ ਕੇ ਆਏ ਆ, ਤੇ ਜਿਵੇਂ ਤੁਸੀਂ ਦੱਸਿਆ ਵੀ ਮੋਢੇ ਤੇ ਕੇਸਰੀ ਪਟਕਾ ਵੀ ਰੱਖਿਆ ਹੋਇਆ, ਤੇ ਅੱਜ ਉਹ ਪੰਜਾਬ ਨਾਲ ਰਿਸ਼ਤੇਦਾਰੀ ਕਿਵੇਂ ਕੱਢਣਗੇ, ਕਿਉਂਕਿ ਉਹ ਜੇ ਕਿਤੇ ਕ੍ਰਿਸਚਨਾਂ ਦੇ ਉਹਦੇ ਚ ਜਾਂਦੇ ਨੇ ਤਾਂ ਕਹਿੰਦੇ ਵੀ ਮੇਰਾ ਕ੍ਰਿਸਚਨਾਂ ਨਾਲ ਬੜਾ ਰਿਸ਼ਤਾ, ਜੇ ਉਹ ਕਿਤੇ ਆਦਿਵਾਸੀਆਂ ਕੋਲ ਜਾਂਦੇ ਨੇ ਤਾਂ ਉਹ ਕਹਿੰਦੇ ਮੇਰਾ ਆਦਿਵਾਸੀਆਂ ਨਾਲ ਬੜਾ ਰਿਸ਼ਤਾ, ਤੇ ਜੇ ਉਹ ਕਿਤੇ ਦੂਸਰੇ ਮੁਲਕ 'ਚ ਵੀ ਜਾਂਦੇ ਨੇ, ਜਾਪਾਨ ਨਾਲ ਵੀ ਰਿਸ਼ਤੇਦਾਰੀ ਕੱਢਣ 'ਚ ਮਿੰਟ ਲਾਉਂਦੇ ਨੇ। ਤੇ ਮੈਨੂੰ ਲੱਗਦਾ ਸੀ ਵੀ ਹੁਣ ਪੰਜਾਬ ਨਾਲ ਰਿਸ਼ਤੇਦਾਰੀ ਕਿਵੇਂ ਕੱਢਣਗੇ, ਤੇ ਕੱਢ ਲਈ ਉਹਨਾਂ ਨੇ। ਉਹਨਾਂ ਨੇ ਕੱਲ੍ਹ ਰਿਸ਼ਤੇਦਾਰੀ ਇਹ ਕੱਢੀ ਵੀ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਸੀਗੇ, ਉਹ ਕਹਿੰਦੇ ਦਵਾਰਕਾ ਤੋਂ ਸੀ ਮੇਰੇ ਆਪਣੇ ਰਾਜ ਦੇ, ਤੇ ਮੇਰਾ ਤਾਂ ਸਿੱਖਾਂ ਨਾਲ ਖੂਨ ਦਾ ਰਿਸ਼ਤਾ। ਕੱਲ੍ਹ ਖੂਨ ਦੀ ਰਿਸ਼ਤੇਦਾਰੀ ਕੱਢ ਲਈ ਆ ਉਹਨਾਂ ਨੇ।
ਜੀ ਜੀ
ਤੇ ਜੰਡੂ ਜੀ ਦੇਖੋ, ਕੱਲ੍ਹ ਜਿਵੇਂ ਤੁਸੀਂ ਪਹਿਲਾਂ ਇਹ ਗੱਲ ਸਾਫ਼ ਕਰਤੀ ਆ ਵੀ ਕਿਸਾਨ ਜਥੇਬੰਦੀਆਂ ਨੇ ਵੀ ਆਪਣੀਆਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀਗੀਆਂ ਤੇ ਭਾਜਪਾ ਦੀ ਬੜਾ ਪ੍ਰਚਾਰ ਸੀ ਕਈ ਦਿਨਾਂ ਤੋਂ, ਪਰ ਜਿੰਨਾ ਵੱਡਾ ਪ੍ਰਚਾਰ ਸੀ ਜਾਂ ਜਿੰਨੇ ਵੱਡੇ ਉਹਨਾਂ ਕੋਲੇ ਸਾਧਨ ਨੇ, ਤੇ ਉਸ ਹਿਸਾਬ ਨਾਲ ਦੇਖਿਆ ਜਾਵੇ ਤਾਂ ਇਕੱਠ ਕਰਨ ਦੇ ਵਿੱਚ ਓਡੀ ਵੱਡੀ ਸਫਲਤਾ ਨਹੀਂ ਮਿਲੀ। ਮੈਂ ਜੋ ਮੇਰੀ ਸਮਝ ਹੈ, ਹੋ ਸਕਦਾ ਕਈਆਂ ਨੂੰ ਇਹ ਗੱਲ ਚੰਗੀ ਨਾ ਲੱਗੇ, ਕਿਉਂਕਿ ਮੈਂ ਦੇਖਿਆ ਪੰਡਾਲ ਦੇ ਵਿੱਚ ਸਕੂਲੀ ਵਿਦਿਆਰਥੀ ਵੀ ਬਿਠਾਏ ਹੋਏ ਸੀ ਤੇ ਪੰਜ ਹਲਕਿਆਂ ਦੇ ਉਮੀਦਵਾਰ ਉੱਥੇ ਸੀ, ਪਰ ਗੁਆਂਢੀ ਹਲਕਾ ਲੁਧਿਆਣਾ ਉੱਥੋਂ ਵਾਲੇ ਰਵਨੀਤ ਬਿੱਟੂ ਦਿਖਾਈ ਨਹੀਂ ਦਿੱਤੇ। ਇਹ ਵੀ ਇੱਕ ਖਾਸ ਗੱਲ ਨੋਟ ਕਰਨ ਵਾਲੀ ਆ, ਬਿੱਟੂ ਜੀ ਉੱਥੇ ਦਿਖਾਈ ਨਹੀਂ ਦਿੱਤੇ। ਹਾਲਾਂਕਿ ਕੱਲ੍ਹ ਸਵੇਰੇ ਚੋਣ ਪ੍ਰਚਾਰ ਸ਼ੁਰੂਆਤ ਕਰਦੇ ਆ, ਕਿਉਂਕਿ ਰੈਲੀ ਸ਼ਾਮ ਨੂੰ ਸੀਗੀ ਤੇ ਮਿੱਥੇ ਸਮੇਂ ਤੋਂ ਥੋੜਾ ਦੇਰੀ ਨਾਲ ਜ਼ਰੂਰ ਆਏ ਨੇ, ਪਰ ਲਗਭਗ ਨੇੜੇ ਤੇੜੇ ਉਹ ਪਹੁੰਚ ਗਏ ਸੀ, ਕਿਉਂਕਿ ਹਰਿਆਣੇ ਦੇ ਵਿੱਚ ਕੱਲ੍ਹ ਚੋਣ ਪ੍ਰਚਾਰ ਦਾ ਆਖਰੀ ਦਿਨ ਸੀ, ਉੱਥੋਂ ਬੋਲ ਕੇ ਉਹਨਾਂ ਨੇ ਇੱਥੇ ਪਹੁੰਚਣਾ ਸੀ ਤੇ 5-7 ਮਿੰਟ 10 ਮਿੰਟ ਤਾਂ ਚਲੋ ਲੇਟ ਹੋ ਸਕਦੇ ਹੁੰਦੇ ਨੇ ਪ੍ਰਧਾਨ ਮੰਤਰੀ ਨੇ। ਤੇ ਪਰ ਦਿਨੇ ਸਵੇਰੇ ਰਵਨੀਤ ਬਿੱਟੂ ਨੇ ਇਹ ਕਹਿ ਕੇ ਵੀ ਇਹ ਕਿਸਾਨ ਢਾਈ ਕੋਟਰੂ ਨੇ, ਦੇਖ ਲਾਂਗੇ ਇਹਨਾਂ ਨੂੰ, ਕੱਲ੍ਹ ਦੁਬਾਰਾ ਫੇਰ ਕਿਸਾਨਾਂ ਨਾਲ ਟਕਰਾਅ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਉਧਰ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਗੇਜਾ ਰਾਮ ਵਾਲਮੀਕੀ ਜਿਹੜੇ ਭਾਜਪਾ ਦੇ ਉਮੀਦਵਾਰ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨੇ ਖੰਨੇ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਇੱਥੋਂ ਤੱਕ ਕਿਹਾ ਵੀ ਜਿਹੜਾ ਖੰਘਿਆ ਉਹ ਟੰਗਿਆ। ਜਣਦੀ ਕੱਲ੍ਹ ਮੈਂ ਨੋਟ ਕੀਤੀ ਇਹ ਗੱਲ ਭਈ ਭਾਜਪਾ ਦੇ ਜਿੰਨੇ ਉਮੀਦਵਾਰ ਨੇ ਜਾਂ ਜਿੰਨੇ ਉਹਨਾਂ ਦੇ ਵੱਡੇ ਆਗੂ ਨੇ, ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਕਿਸਾਨਾਂ ਨਾਲ ਟਕਰਾਅ ਵਾਲੀ ਸਥਿਤੀ ਪੈਦਾ ਕਰਨ ਲਈ। ਪਰ ਜਿਵੇਂ ਤੁਸੀਂ ਦੱਸੀ ਇਹ ਗੱਲ, ਔਰ ਕਿਸਾਨ ਮਹਾਪੰਚਾਇਤ ਦੇ ਵਿੱਚ ਜਿਹੜਾ ਅਹਿਦ ਕਰਵਾਇਆ ਗਿਆ ਸੀ ਕਿਸਾਨਾਂ ਤੋਂ, ਕਿਸਾਨ ਆਗੂਆਂ ਵੱਲੋਂ, ਉਹ ਉਹਦੇ ਤੇ ਖਰੇ ਜ਼ਰੂਰ ਉਤਰੇ ਨੇ, ਇਕੱਠ ਦੇ ਪੱਖੋਂ ਵੀ, ਪਹੁੰਚਣ ਦੇ ਪੱਖੋਂ ਵੀ, ਤੇ ਜਿਹੜਾ ਸੰਜਮ ਤੋਂ ਕੰਮ ਲੈਣ ਦੇ ਮਾਮਲੇ 'ਚ, ਅਨੁਸ਼ਾਸਨ ਦੇ ਪੱਖ ਤੋਂ ਬਹੁਤ ਹੀ ਸੰਜਮ ਨਾਲ ਉਹਨਾਂ ਨੇ ਜਿਹੜੇ ਮੁੱਖ ਦੋ ਇਕੱਠ ਸੀ ਜਿਹੜੇ ਮੀਡੀਆ 'ਚ ਵੀ ਦਿਖਾਏ ਗਏ ਬਾਰ-ਬਾਰ, ਇੱਕ ਤਾਂ ਮਿੰਨੀ ਸਕੱਤਰੇਤ ਦੇ ਸਾਹਮਣੇ ਜੋਗਿੰਦਰ ਸਿੰਘ ਉਗਰਾਹਾਂ ਵਾਲੀ ਭਾਰਤੀ ਕਿਸਾਨ ਯੂਨੀਅਨ ਦਾ ਵੱਡਾ ਇਕੱਠ ਸੀ, ਤੇ ਦੂਸਰਾ ਰਾਜਪੁਰਾ ਰੋਡ ਦੇ ਉੱਤੇ ਜਿਹੜੀ ਪੰਧੇਰ ਖੇੜੀ ਆਪਣੇ ਧਰੇੜੀ ਜੱਟਾਂ, ਸੌਰੀ ਧਰੇੜੀ ਜੱਟ, ਹਾਂ ਧਰੇੜੀ ਜੱਟਾਂ ਵਾਲਾ ਜਿਹੜਾ ਟੋਲ ਪਲਾਜ਼ਾ, ਉੱਥੇ ਪੰਨੂ ਪੰਧੇਰ ਵਾਲਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਗਜੀਤ ਸਿੰਘ ਡੱਲੇਵਾਲ ਤੇ ਉਹ ਸਾਰੇ ਉਹ ਉੱਥੇ ਸੀ।
ਜਿਹੜਾ ਪਟਿਆਲਾ ਟੋਲ ਪਲਾਜ਼ਾ ਕੋਲੇ ਸੀ।
ਰਮਿੰਦਰ ਸਿੰਘ ਪਟਿਆਲਾ ਤੋਂ ਨੇ ਕਿਸਾਨ ਜਥੇਬੰਦੀ ਦੇ ਆਗੂ, ਉਹ ਪਿਹੋਵਾ ਰੋਡ ਦੇ ਉੱਤੇ ਤੇ ਨਾਭਾ ਰੋਡ ਦੇ ਉੱਤੇ, ਸਰਹੰਦ ਰੋਡ ਦੇ ਉੱਤੇ, ਪਸਿਆਣਾ ਜਿਹੜਾ ਸੰਗਰੂਰ ਵਾਲੀ ਸੜਕ ਆ ਉਹਦੇ ਉੱਤੇ, 6 ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਖ-ਵੱਖ ਸੜਕਾਂ ਦੇ ਉੱਤੇ ਉਹਨਾਂ ਨੇ ਨਾਕੇਬੰਦੀ ਕੀਤੀ। ਤੇ ਸੱਤਵਾਂ ਪੰਨੂ ਪੰਧੇਰ ਵਾਲਾ ਜਿਹੜਾ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ, ਉਹਨਾਂ ਨੇ ਰਾਜਪੁਰ ਵਾਲੀ ਰੋਡ ਦੇ ਉੱਤੇ, ਉੱਥੇ ਉਹਨਾਂ ਨੇ ਕਾਲੀਆਂ ਝੰਡੀਆਂ ਵੀ ਦਿਖਾਈਆਂ, ਕਈ ਥਾਵਾਂ ਦੇ ਉੱਤੇ ਉਹਨਾਂ ਨੇ ਉਹਨਾਂ ਨੂੰ ਵਾਪਸ ਵੀ ਭੇਜਿਆ, ਉਹ ਆਪਣੇ ਥਾਂ ਅਲੱਗ ਗੱਲ। ਲੇਕਿਨ ਪ੍ਰਧਾਨ ਮੰਤਰੀ ਨਰਿੰਦਰ modi ਜੀ ਨੇ ਆਪਣੀ ਰੈਲੀ ਦੇ ਦੌਰਾਨ ਕਿਤੇ ਵੀ ਕਿਸਾਨ ਮੰਗਾਂ ਬਾਰੇ ਜਾਂ ਕਿਸਾਨਾਂ ਦੇ ਮਸਲਿਆਂ ਬਾਰੇ ਗੱਲ ਤੱਕ ਨਹੀਂ ਛੇੜੀ, ਮਤਲਬ ਉੱਕਾ ਹੀ ਜ਼ਿਕਰ ਨਹੀਂ ਕੀਤਾ।
ਗਿੱਲ ਜੀ, ਕੁਝ ਹਲਕਿਆਂ 'ਚ ਇਦਾਂ ਦੇ ਵੀ ਬੜੀ ਚਰਚਾ ਰਹੀ ਕੱਲ ਕਿ ਹੋ ਸਕਦਾ ਪ੍ਰਧਾਨ ਮੰਤਰੀ ਕੋਈ ਕਿਸਾਨ ਪੈਕੇਜ ਵਰਗੀ ਗੱਲ ਕਰਨ ਜਾਂ ਕੋਈ ਉਹਨਾਂ ਨੂੰ ਭਰੋਸਾ ਦੇਣ, ਜਿਸ ਤਰ੍ਹਾਂ ਚੋਣਾਂ ਦੇ ਵੇਲੇ ਹੁੰਦਾ, ਪਰ ਇਸ ਤਰ੍ਹਾਂ ਦੀ ਗੱਲ ਕੋਈ ਉੱਥੇ ਦੇਖਣ ਨੂੰ ਮਿਲੀ ਨਹੀਂ।
ਮੈਂ ਸ਼ੁਰੂ 'ਚ ਹੀ ਇਹ ਗੱਲ ਕਹੀ ਆ ਵੀ ਇਹ ਦੇਖਣ ਨੂੰ ਉੱਕਾ ਹੀ ਦਿਖਾਈ ਨਹੀਂ ਦਿੱਤਾ, ਔਰ ਉਹਨਾਂ ਨੇ ਉਸ ਪਾਸੇ ਨੂੰ ਜਿਵੇਂ ਵੀ ਪਿੱਠ ਕਰ ਲਈ ਹੁੰਦੀ ਆ, ਪਿੱਠ ਕਰਕੇ ਖੜ ਕੇ ਕਿਸਾਨਾਂ ਵਾਲੇ ਪਾਸੇ ਨੂੰ ਛੇੜਿਆ ਹੀ ਨਹੀਂ ਮੁੱਦਾ।
ਨਹੀਂ, ਉਹਨਾਂ ਨੇ ਗਿੱਲ ਜੀ, ਉਹਨਾਂ ਨੇ ਇਹ ਜ਼ਰੂਰ ਕਿਹਾ ਹੈ ਕਿ ਪੰਜਾਬ ਦਾ ਜਿਹੜਾ ਖੇਤੀ 'ਚ ਬੜਾ ਯੋਗਦਾਨ ਹੈ ਔਰ ਪੰਜਾਬ ਨੇ ਖੇਤੀ 'ਚ ਬਹੁਤ ਵੱਡਾ ਯੋਗਦਾਨ ਹਿੱਸਾ ਪਾਇਆ ਦੇਸ਼ ਦੇ ਵਿੱਚ। ਇਹ ਸਾਰਾ ਉਹਨਾਂ ਨੇ ਖੇਤੀ ਦੀ ਜ਼ਰੂਰ ਜ਼ਿਕਰ ਕੀਤਾ, ਪਰ ਕਿਸਾਨ ਦਾ ਨਾਂ ਲੈਣ ਤੋਂ ਉਹਨਾਂ ਨੇ ਪੂਰਾ ਗੁਰੇਜ਼ ਕੀਤਾ।
ਬਿਲਕੁਲ, ਖੇਤੀ ਕਾਨੂੰਨਾਂ ਦਾ, ਕਾਰਪੋਰੇਟ ਘਰਾਣਿਆਂ ਨਾਲ ਜਿਹੜੀ ਕਿਸਾਨਾਂ ਦੀ ਇਸ ਵੇਲੇ ਟਕਰਾਅ ਚੱਲ ਰਿਹਾ ਵਾ, ਉਹਦੇ ਮਾਮਲੇ 'ਚ ਉਹਨਾਂ ਨੇ ਗੱਲ ਨਹੀਂ ਛੇੜੀ। ਨਾ ਹੀ ਬੇਰੁਜ਼ਗਾਰੀ ਜਾਂ ਹੋਰ ਜਿਹੜੇ ਮੁੱਦੇ ਵਿਰੋਧੀ ਧਿਰ ਵੱਲੋਂ ਉਠਾਏ ਜਾ ਰਹੇ ਨੇ, ਉਹਨਾਂ ਉੱਤੇ ਵੀ ਕੋਈ ਚਰਚਾ ਨਹੀਂ ਕੀਤੀ, ਜਿਵੇਂ ਮੈਂ
ਬੇਰੁਜ਼ਗਾਰੀ, ਮਹਿੰਗਾਈ, ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ।
ਕੋਈ ਚਰਚਾ ਨਹੀਂ ਕੀਤੀ ਉਹਨਾਂ ਨੇ। ਹਾਂ, ਬਾਰ-ਬਾਰ ਸਿੱਖਾਂ ਨਾਲ ਰਿਸ਼ਤੇਦਾਰੀ ਕੱਢਣ 'ਚ ਵੀ ਕੋਈ ਕਸਰ ਨਹੀਂ ਛੱਡੀ। ਜਿਵੇਂ ਤੁਸੀਂ ਦੱਸਿਆ ਵੀ ਜੇ ਕਿਤੇ 1971 ਵਾਲੀ ਲੜਾਈ ਵੇਲੇ modi ਪ੍ਰਧਾਨ ਮੰਤਰੀ ਹੁੰਦਾ ਤਾਂ ਜਿਹੜਾ ਕਰਤਾਰਪੁਰ ਸਾਹਿਬ ਵਾਲਾ ਗੁਰਦੁਆਰਾ ਹੈ, ਇਹ ਹੁਣ ਭਾਰਤ ਦਾ ਹਿੱਸਾ ਹੋਣਾ ਸੀ। ਸੋ ਕਿਉਂਕਿ 90,000 ਫੌਜੀ ਜਿਹੜੇ ਸੀ ਉਹਨਾਂ ਨੂੰ ਅਸੀਂ ਆਪਣੇ ਕਬਜ਼ੇ 'ਚ ਕੀਤਾ ਹੋਇਆ ਸੀ ਤੇ ਉਹਨਾਂ ਨੇ ਸਮਰਪਣ ਕਰਤਾ ਸੀ ਸਾਡੀ ਫੌਜ ਦੇ ਸਾਹਮਣੇ, ਤੇ ਉਹ ਓਨਾ ਚਿਰ ਕਹਿੰਦਾ ਹੁਕਮ ਦਾ ਜੱਕਾ ਸਾਡੇ ਹੱਥ 'ਚ ਸੀ ਤੇ ਤਾਂ ਵੀ ਉਹਨੂੰ ਵਰਤਿਆ ਨਹੀਂ ਗਿਆ।
ਨਹੀਂ, ਉਹ ਇਹ ਕਹਿੰਦੇ, ਅਸਲ 'ਚ ਇਹ ਕਹਿੰਦੇ ਸੀ ਕਿ ਜੇ modi ਹੁੰਦਾ ਉਦੋਂ ਤਾਂ ਫਿਰ 90,000 ਉਦੋਂ ਛੱਡੇ ਜਾਣੇ ਸੀ ਜਦੋਂ ਕਰਤਾਰਪੁਰ ਸਾਨੂੰ ਮਿਲ ਜਾਂਦਾ।
ਬਿਲਕੁਲ, ਤੇ ਰੈਲੀ ਦਾ ਨਾਂ ਰੱਖਿਆ ਗਿਆ ਸੀ ਫਤਿਹ ਰੈਲੀ। ਇਸ ਰੈਲੀ ਦਾ ਨਾਂ ਫਤਿਹ ਰੈਲੀ ਦਿੱਤਾ ਗਿਆ ਸੀ। ਔਰ ਹੈਰਾਨੀ ਦੀ ਗੱਲ ਇਹ ਆ ਕਿ ਪ੍ਰਧਾਨ ਮੰਤਰੀ ਜੀ ਦੇ ਆਉਣ ਤੋਂ ਪਹਿਲਾਂ ਬੀਬੀ ਪ੍ਰਨੀਤ ਕੌਰ, ਜਿਹੜੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਵੀ ਆ ਤੇ ਇਸ ਹਲਕੇ ਤੋਂ ਉਮੀਦਵਾਰ ਵੀ ਨੇ, ਮੁੱਖ ਤੌਰ ਤੇ ਇਹ ਰੈਲੀ ਉਹਨਾਂ ਨੂੰ ਕੇਂਦਰਿਤ ਕਰਕੇ ਹੀ ਰੱਖੀ ਗਈ ਸੀ। ਮੈਂ ਹੈਰਾਨ ਸੀ ਕੱਲ ਬਈ ਅੱਗੇ ਉਹਨਾਂ ਨੂੰ, ਮਤਲਬ ਉਹਨਾਂ ਦੀਆਂ ਜੀ ਮੈਂ ਬਹੁਤ ਸਾਰੀਆਂ ਚੋਣਾਂ ਦੇ ਵਿੱਚ ਇੱਕ ਦੋ ਚੋਣਾਂ ਦੇ ਵਿੱਚ ਤਾਂ ਮੈਂ ਖੁਦ ਜਾ ਕੇ ਵੀ ਦੇਖਦਾ ਰਿਹਾ ਵਾਂ ਤੇ ਵੈਸੇ ਵੀ ਸੁਣਦੇ ਰਹੇ ਆ, ਇਹਦੀ ਆਪਣੇ ਇਲਾਕੇ ਤੇ ਪਕੜ ਚੰਗੀ ਸੀ। ਪਰ ਕੱਲ ਮੈਂ ਹੈਰਾਨ ਸੀ ਵੀ ਬੀਬੀ ਤੋਂ ਲਿਖਿਆ ਹੋਇਆ ਭਾਸ਼ਣ ਵੀ ਪੜ੍ਹ ਨਹੀਂ ਸੀ ਹੋ ਰਿਹਾ। ਉਹ ਬੜੀ ਉਕਤਾਈ ਹੋਈ ਸੀ ਔਰ ਬੜੀ ਮਤਲਬ ਅੜਕ ਜਾਂਦੀ ਸੀ, ਹਰ ਗੱਲ ਦੇ ਉੱਤੇ ਅੜਕ ਜਾਂਦੀ ਰਹੀ। ਤੇ ਜਿਵੇਂ ਤੁਸੀਂ ਪਹਿਲਾਂ ਦੱਸਿਆ, ਕੈਪਟਨ ਸਾਹਿਬ ਆਪਣੀ ਸਿਹਤ ਦੀ ਵਜ੍ਹਾ ਕਰਕੇ ਦੱਸੇ ਜਾਂਦੇ ਨੇ ਵੀ ਉਹਨਾਂ ਦੀ ਸਿਹਤ ਠੀਕ ਨਹੀਂ ਸੀ, ਉਹ ਆਪਣੇ ਦਿੱਲੀ ਵਾਲੀ ਰਿਹਾਇਸ਼ ਦੇ ਉੱਤੇ ਹੀ ਟਿਕੇ ਰਹੇ। ਉਹ ਦਿੱਲੀ 'ਚ ਹੀ ਬੈਠੇ ਰਹੇ ਨੇ, ਉਹ ਪੰਜਾਬ 'ਚ ਵੀ ਹੈ ਨਹੀਂ ਸੀ। ਇਹ ਨਹੀਂ ਵੀ ਉਹ ਘਰੇ ਰਹੇ, ਘਰੇ ਵੀ ਨਹੀਂ ਰਹੇ, ਉਹ ਦਿੱਲੀ ਵਾਲੀ ਆਪਣੀ ਰਿਹਾਇਸ਼ ਦੇ ਉੱਤੇ, ਜੋ ਸਾਡੇ ਕੋਲ ਜਾਣਕਾਰੀ ਆਈ ਆ ਉਹਦੇ ਮੁਤਾਬਕ ਸੀ। ਤੇ ਹੈਰਾਨੀ ਇਸ ਗੱਲ ਦੀ ਵੀ ਹੋਈ ਵੀ ਬੀਬੀ ਪਰਮਪਾਲ ਕੌਰ ਜਿਹੜੇ
ਬਠਿੰਡਾ ਤੋਂ ਉਮੀਦਵਾਰ ਨੇ,
ਬਠਿੰਡਾ ਤੋਂ ਉਮੀਦਵਾਰ ਨੇ, ਉਹਨਾਂ ਨੇ ਬੁਲਟ ਟ੍ਰੇਨ ਦਾ ਵੀ ਜ਼ਿਕਰ ਕਰਤਾ। ਹਾਲਾਂਕਿ ਬੁਲਟ ਟ੍ਰੇਨ ਦੇਸ਼ ਲੋਕਾਂ ਨੇ ਤਾਂ ਦੇਖੀ ਨਹੀਂ ਗੀ, ਉਹ ਬੀਬੀ ਨੂੰ ਪਤਾ ਨਹੀਂ ਕਿੱਥੋਂ ਦਿਸ ਗਈ। ਉਹ ਕਹਿੰਦੀ ਵੀ ਬੁਲਟ ਟ੍ਰੇਨ ਪੰਜਾਬ ਦਾ ਵੀ ਬੜਾ ਪੰਜਾਬ। ਅੱਛਾ, ਇੱਕ ਹੋਰ ਗੱਲ ਆਈ, ਜਿਹੜੇ ਉਮੀਦਵਾਰ ਬੋਲਦੇ ਸੀ ਜੱਟੂ ਜੀ, ਉਹ ਕਹਿੰਦੇ ਸੀ ਵੀ ਪੰਜਾਬ ਨੂੰ ਯੂਪੀ ਬਣਾਉਣਾ।
ਜੀ
ਪਰ ਅੱਗੇ ਲੋਕ ਜਦੋਂ ਕਹਿੰਦੇ ਸੀ ਨਾ ਵੀ ਪੰਜਾਬ ਤਾਂ ਹੁਣ ਯੂਪੀ ਬਿਹਾਰ ਵਰਗਾ ਬਣਦਾ ਜਾਂਦਾ, ਤੇ ਇਹਨੂੰ ਇੱਕ ਕਿਸਮ ਦਾ ਮਿਹਣਾ ਮੰਨਿਆ ਜਾਂਦਾ ਸੀ।
ਜੀ ਜੀ
ਤੇ ਬੀਬੀ ਪਰਮਪਾਲ ਕੌਰ ਵੀ, ਪਰਨੀਤ ਕੌਰ ਵੀ, ਹੰਸ ਵੀ ਤੇ ਜਿਹੜੇ ਹੋਰ ਬੋਲੇ ਉਹਨਾਂ ਨੇ ਵੀ ਇਹੀ ਕਿਹਾ, ਪੰਜਾਬ ਨੂੰ ਯੂਪੀ ਬਣਾਉਣਾ ਕਹਿੰਦੇ ਇਹ।
ਜੀ ਜੀ
ਇਹ ਬੜੀ ਹੈਰਾਨੀ ਦੀ ਗੱਲ।
ਜੀ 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 ਜੀ
ਤੇ ਦੂਸਰੀ ਗੱਲ, ਸਾਰਿਆਂ ਨੇ ਸਮੇਤ ਵੀ,
ਅੱਗੇ ਅੱਗੇ ਕਿਹਾ ਜਾਂਦਾ ਯੂਪੀ ਨੂੰ ਪੰਜਾਬ ਬਣਾਉਣਾ।
ਹਾਂ, ਤੇ ਹੈਰਾਨੀ ਇਸ ਗੱਲ ਤੇ ਵੀ ਹੋਈ, ਸ਼ੁਰੂਆਤ ਤਾਂ ਇਹਦੀ ਬੀਬੀ ਪਰਨੀਤ ਕੌਰ ਨੇ ਕੀਤੀ, ਪਰ ਬਾਅਦ ਚ ਸਾਰੇ ਹੀ ਜਿੰਨੇ ਉਮੀਦਵਾਰ ਸੀ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਪਹਿਲਾਂ ਲਾਏ ਤੇ ਬਾਅਦ ਦੇ ਵਿੱਚ waheguru ਜੀ ਕਾ khalsa ਵੀ ਕਿਹਾ।
ਬਿਲਕੁਲ, waheguru ਜੀ ਕਾ khalsa waheguru ਜੀ ਕੀ ਫਤਿਹ ਬਾਅਦ ਚ ਲੱਗਿਆ।
waheguru ਜੀ ਕਾ khalsa, waheguru ਜੀ ਕੀ, ਹਾਂ, ਉਹ ਗੱਲ ਵੀ
ਸੁਨੀਲ ਜਾਖੜ ਉਹਨਾਂ ਵੀ ਇਹੀ ਕੀਤਾ, ਸੁਨੀਲ ਜਾਖੜ ਉਹਨਾਂ ਵੀ ਇਹੀ ਕੀਤਾ ਜਿਹੜੇ।
ਬਿਲਕੁਲ, ਪਹਿਲਾਂ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਪੰਜਾਬ।
ਤੇ ਦੂਜਾ ਇਹ ਹੈ ਗਿੱਲ ਜੀ, ਜਿਸ ਤਰ੍ਹਾਂ ਤੁਸੀਂ ਉਮੀਦਵਾਰਾਂ ਦੀ ਗੱਲ ਕੀਤੀ ਹੈ, ਤੇ ਅਸੀਂ ਦੇਖ ਰਹੇ ਹਾਂ ਕਿ ਕੱਲ ਜਦੋਂ ਹੰਸਰਾਜ ਹੰਸ ਹੋਣੀ ਉੱਥੇ ਆਏ ਤਾਂ ਕਿਸਾਨਾਂ ਨੇ ਉਹਨਾਂ ਦਾ ਵੀ ਘਿਰਾਓ ਕੀਤਾ, ਇੱਕ ਘੰਟਾ ਉਹਨਾਂ ਨੂੰ ਵੀ ਉੱਥੇ ਰੁਕਣਾ ਪਿਆ ਸ਼ਹਿਰ 'ਚ। ਫਿਰ ਉੱਥੋਂ ਦੇ SSP ਆਏ ਤਾਂ ਉਹ ਉੱਥੋਂ ਉਹਨਾਂ ਨੂੰ ਦੂਸਰੇ ਰਾਹ ਥਾਣੀ ਕੱਢ ਕੇ ਲੈ ਕੇ ਗਏ। ਤਾਂ ਇੱਕ ਤਾਂ ਇਹ, ਦੂਸਰਾ ਨਾਲ ਅਸੀਂ ਦੇਖਦੇ ਹਾਂ ਕਿ 3-4 ਉਮੀਦਵਾਰ ਐਸੇ ਹੈ ਜਿਹੜੇ ਲਗਾਤਾਰ ਹੀ ਕਿਸਾਨਾਂ ਨਾਲ ਟਕਰਾਅ 'ਚ ਹੈ ਜਾਂ ਉਹਨਾਂ ਨੂੰ ਥ੍ਰੈਟ ਕਰ ਰਹੇ ਆ, ਧਮਕੀਆਂ ਦੇ ਰਹੇ ਆ। ਤਾਂ ਇਹ ਵੀ ਇੱਕ ਆਪਣੇ ਆਪ 'ਚ ਆਦਰਸ਼ ਚੋਣ ਜਾਬਤੇ ਦੀ ਉਲੰਘਣਾ ਹੈਗੀ ਹੈ। ਇਸ ਦੇ ਵਿੱਚ ਵੀ ਕੋਈ ਚੋਣ ਕਮਿਸ਼ਨ ਨੇ ਜਾਂ ਚੋਣ ਅਫਸਰ ਨੇ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਨਹੀਂ ਲਿਆ ਅਜੇ ਤੱਕ।
ਬਿਲਕੁਲ, ਦੇਖੋ, ਹਾਲਾਂਕਿ ਜਦੋਂ ਪਹਿਲਾਂ ਇਸ ਤਰ੍ਹਾਂ ਦੀਆਂ ਧਮਕੀਆਂ ਵਾਲੀ ਗੱਲ ਆਈ ਆ ਤਾਂ ਹੰਸਰਾਜ ਹੰਸ ਨੂੰ ਪਹਿਲਾਂ ਇੱਕ ਨੋਟਿਸ ਜ਼ਰੂਰ ਜਾਰੀ ਹੋਇਆ, ਲੇਕਿਨ ਜਿਹੜੀਆਂ ਆਹ ਹਾਲੀਆ ਘਟਨਾਵਾਂ ਉਸ ਤੋਂ ਬਾਅਦ ਵਾਪਰੀਆਂ ਨੇ, ਇਹਨਾਂ ਦੇ ਵਿੱਚ ਚੋਣ ਕਮਿਸ਼ਨ ਨੇ ਬਿਲਕੁਲ ਅੱਖਾਂ ਮੀਚੀਆਂ ਹੋਈਆਂ ਨੇ। ਔਰ ਹੈਰਾਨੀ ਦੀ ਗੱਲ ਇਹ ਆ ਵੀ ਜਿਹੜਾ ਟਕਰਾਅ ਪੈਦਾ ਕਰਨ ਦੀ ਸਥਿਤੀ ਹੈ ਨਾ, ਕਈ ਲੋਕੀ ਇਹ ਸੋਚਦੇ ਨੇ ਵੀ ਕਈ ਲੋਕੀ ਕਿਸਾਨ ਜਥੇਬੰਦੀਆਂ ਸਿਰ ਵੀ ਇਹ ਭਾਂਡਾ ਭੰਨਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਕਿਤੇ ਹੋ ਸਕਦਾ ਹੇਠਲੇ ਪੱਧਰ ਦੇ ਉੱਤੇ ਕਿਸੇ ਨੇ ਕੋਈ ਹੁੱਲੜਬਾਜ਼ੀ ਕੀਤੀ ਹੋਵੇ, ਮੈਂ ਨਹੀਂ ਇਸ ਗੱਲ ਤੋਂ ਇਨਕਾਰ ਕਰਦਾ, ਪਰ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਬੜੇ ਸਿਆਣੇ ਨੇ, ਉਹਨਾਂ ਨੇ ਕਿਸੇ ਥਾਂ ਦੇ ਉੱਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਤੇ ਨਾ ਹੀ ਖੁਦ ਕੋਈ ਟਕਰਾਅ ਵਾਲੀ ਸਥਿਤੀ ਪੈਦਾ ਕੀਤੀ ਆ। ਜਦਕਿ ਜਿਹੜੇ ਇਹ ਉਮੀਦਵਾਰ ਨੇ bjp ਦੇ, ਉਹਨਾਂ ਨੇ ਹਰ ਥਾਂ ਦੇ ਉੱਤੇ ਟਕਰਾਅ ਵਾਲੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਆ, ਜਾਂ ਤਾਂ ਉਹਨਾਂ ਨੂੰ ਉੱਪਰੋਂ ਕੋਈ ਇਸ਼ਾਰਾ ਇਹੋ ਜਿਹਾ ਵਾ ਵੀ ਤਾਂ ਕਿ ਟਕਰਾਅ ਵਾਲੀ ਸਥਿਤੀ ਪੈਦਾ ਕਰੋ। ਤੇ ਕੱਲ ਮਤਲਬ ਪ੍ਰਧਾਨ ਮੰਤਰੀ ਨੇ ਉਸ ਗੱਲ ਦਾ ਵੀ ਜ਼ਿਕਰ ਨਹੀਂ ਕੀਤਾ ਜਦੋਂ ਪਿਛਲੀ ਫੇਰੀ ਵੇਲੇ ਉਹ ਇਹ ਕਹਿ ਕੇ ਚਲੇ ਗਏ ਸੀ ਵੀ ਮੈਂ ਆਪਣੀ ਜਾਨ ਬਚਾ ਕੇ ਜਾ ਰਿਹਾ ਵਾਂ, ਤੇ ਉਹ ਗੱਲ ਵੀ ਨਹੀਂ ਕੀਤੀ।
ਜੀ ਜੀ
ਹਾਂ, ਇੰਡੀਆ ਗਠਬੰਧਨ ਨੂੰ, ਜਿਹਨੂੰ ਉਹ ਇੰਡੀ ਗਠਬੰਧਨ ਕਹਿੰਦੇ ਨੇ, ਉਹਨਾਂ ਨੂੰ ਇਹ ਜ਼ਰੂਰ ਕਿਹਾ ਵੀ ਜੇ congress ਦੀ ਸਰਕਾਰ ਆ ਗਈ ਜਾਂ ਇੰਡੀ ਗਠਬੰਧਨ ਸੱਤਾ 'ਚ ਆ ਗਿਆ ਤਾਂ ਉਹਨੇ ਤੁਹਾਡੀ ਅੱਧੀ ਪੂੰਜੀ ਖੋਹ ਲੈਣੀ ਹੈ। ਤੇ ਨਾਲ ਹੀ ਇਹ ਵੀ ਕਿਹਾ ਵੀ ਇੰਡੀ ਗਠਬੰਧਨ ਦੇ ਜਿਹੜੇ ਆਗੂ ਨੇ ਉਹ ਰਾਮ ਮੰਦਰ ਨੂੰ ਗਾਲਾਂ ਕੱਢ ਰਹੇ ਨੇ। ਮਤਲਬ ਇਹ ਸ਼ਬਦ ਉਹਨਾਂ ਨੇ ਬੋਲੇ ਜਿਹੜੇ ਬੜੇ ਹੈਰਾਨੀ ਵਾਲੇ ਸੀ। ਔਰ ਜਿਵੇਂ ਮੈਂ ਤੁਹਾਨੂੰ
ਨਹੀਂ, ਉਹ ਤਾਂ ਗਿੱਲ ਸਾਹਿਬ ਇਹ ਵੀ ਕਹਿ ਰਹੇ ਕਿ ਜਿਹੜਾ ਗਠਬੰਧਨ ਆ ਫਿਰਕੂਵਾਦ ਨੂੰ ਫੈਲਾਉਂਦਾ ਹੈ, ਜਾਤੀਵਾਦ ਨੂੰ ਫੈਲਾਉਂਦਾ ਹੈ, ਪਰਿਵਾਰਵਾਦ ਨੂੰ ਫੈਲਾਉਂਦਾ, ਇਹ ਸਾਰਾ ਕੁਝ ਹੀ ਉਹ ਕਹਿੰਦੇ ਆ।
ਜੀ, ਤੇ ਖੂਨ ਦਾ ਰਿਸ਼ਤਾ ਉਹਨਾਂ ਨੇ ਕੱਲ ਜ਼ਰੂਰ ਗੰਢਿਆ ਵਾ ਵੀ ਜਿਹੜੇ ਦਵਾਰਕਾ ਵਾਲੇ ਗੁਜਰਾਤ ਦੇ ਭਾਈ ਮੋਹਕਮ ਸਿੰਘ, ਜਿਨ੍ਹਾਂ ਦਾ ਨਾਮ ਮੋਹਕਮ ਚੰਦ ਸੀ, ਬਾਅਦ ਦੇ ਵਿੱਚ ਉਹ ਭਾਈ ਮੋਹਕਮ ਸਿੰਘ ਹੋ ਗਏ ਤੇ ਪੰਜ ਪਿਆਰਿਆਂ 'ਚ ਸ਼ਾਮਲ ਸੀ, ਉਹਨਾਂ ਦੀ ਵਜ੍ਹਾ ਕਰਕੇ ਉਹਨਾਂ ਨੇ ਆਪਣਾ ਰਿਸ਼ਤਾ ਖੂਨ ਦਾ ਕੱਢ ਲਿਆ ਪੰਜਾਬ ਦੇ ਸਿੱਖਾਂ ਨਾਲ। ਸੋ ਅੱਜ ਉਹਨਾਂ ਨੇ ਰੈਲੀ ਕਰਨੀ ਹੈ ਜਲੰਧਰ 'ਚ ਤੇ ਬਾਅਦ ਦੇ ਵਿੱਚ ਕਰਨੀ ਹੈ ਗੁਰਦਾਸਪੁਰ ਦੇ ਵਿੱਚ। ਤੇ ਮੈਂ ਹੈਰਾਨ ਆ ਜੰਡੂ ਜੀ ਬਈ ਕੀ ਜਿਹੜੀ ਲੈਵਲ ਪਲੇਇੰਗ ਗਰਾਊਂਡ ਆ ਜਿਹੜੀ ਲੋਕਾਂ ਨੂੰ ਦੇਣੀ ਚੋਣਾਂ ਦੇ ਦਿਨਾਂ 'ਚ, ਜਿਹੜੀ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਹੁੰਦੀ ਆ, ਚੋਣ ਕਮਿਸ਼ਨ ਕਿਵੇਂ ਪੱਖਪਾਤੀ ਹੋਇਆ ਹੋਇਆ, ਕਿੰਨੀ ਬੁਰੀ ਤਰ੍ਹਾਂ ਉਹ ਕਰ ਰਿਹਾ ਕੰਮ, ਮਤਲਬ ਕਿੰਨਾ ਗਲਤ ਰੋਲ ਅਦਾ ਕਰ ਰਿਹਾ। ਅੱਜ ਸੁਪਰੀਮ ਕੋਰਟ ਵੀ ਸੁਣਵਾਈ ਹੈ।
ਉਹਦੇ ਵਿੱਚ ਤਾਂ ਅੱਜ ਗਿੱਲ ਜੀ ਸੁਪਰੀਮ ਕੋਰਟ 'ਚ ਸੁਣਵਾਈ ਵੀ ਹੈ ਇਸੇ ਗੱਲ ਦੇ ਉੱਤੇ, ਜੋ ਕੁਝ ਚੋਣ ਕਮਿਸ਼ਨ ਤੇ ਸਵਾਲ ਉੱਠ ਰਹੇ ਆ।
ਹਾਂ ਹਾਂ
ਹੁਣ ਦੇਖਦੇ ਹਾਂ ਅੱਜ ਕਿ ਸੁਪਰੀਮ ਕੋਰਟ ਇਹਦੇ ਤੇ ਕੀ ਹੁਕਮ ਸੁਣਾਉਂਦੀ ਹੈ।
ਹਾਂ, ਤੇ ਹੈਰਾਨੀ ਇਸ ਗੱਲ ਦੀ ਆ ਜੰਡੂ ਜੀ ਵੀ ਅੱਜ 9 ਘੰਟੇ ਲਈ ਜਲੰਧਰ ਦੇ ਵਿੱਚ ਦਫਾ 44 ਲਾਤੀ, ਇਹਦਾ ਕੀ ਮਤਲਬ ਹੈ?
ਤਾਂ ਇਸ ਤੇ ਅਸੀਂ ਅੱਗੇ ਜੀ ਜੀ
ਤੇ ਬਾਕੀ ਜਿਹੜੇ ਉਮੀਦਵਾਰ ਨੇ ਉਹ ਫਿਰ ਆਪਣਾ ਚੋਣ ਪ੍ਰਚਾਰ ਕਿਵੇਂ ਕਰਨਗੇ? ਪ੍ਰਧਾਨ ਮੰਤਰੀ ਲਈ ਤਾਂ ਖੁੱਲ੍ਹ ਹੈ
ਜੀ ਜੀ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਤੇ ਗਿੱਲ ਜੀ, ਇਹਦੇ ਨਾਲ ਹੀ ਅਸੀਂ ਦੇਖਦੇ ਹਾਂ ਕਿ ਪ੍ਰਧਾਨ ਮੰਤਰੀ ਨੇ ਕੱਲ ਜਿਹੜੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ ਉਸ ਨੂੰ ਜਿਹੜਾ ਕਾਗਜ਼ੀ ਕਿਹਾ ਹੈਗਾ ਔਰ ਕਾਗਜ਼ੀ ਮੁੱਖ ਮੰਤਰੀ ਹੈ ਤੇ ਕਿ ਬਕਾਇਦਾ ਇਹ ਦਿੱਲੀ 'ਚ ਹੀ ਮਸਰੂਫ ਰਹਿੰਦੇ ਆ, ਉੱਥੇ ਹੀ ਤੁਰੇ ਰਹਿੰਦੇ ਆ, ਉੱਥੋਂ ਹੀ ਹੁਕਮ ਲੈਂਦੇ ਆ।
ਜੀ।
ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਆ ਬਿਲਕੁਲ ਇਹ ਹਮਲਾ ਉਹਨਾਂ ਨੇ ਦੇਖੋ ਦਿੱਲੀ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ ਤੇ ਗੁਜਰਾਤ ਦੇ ਵਿੱਚ, ਕਿਉਂਕਿ ਇਹ ਚਾਰ ਸਟੇਟਾਂ ਦੇ ਵਿੱਚ ਆਮ ਆਦਮੀ ਪਾਰਟੀ ਚੋਣ ਲੜ ਰਹੀ ਆ। ਦਿੱਲੀ 'ਚ, ਹਰਿਆਣੇ 'ਚ ਵੀ ਇੱਕ ਸੀਟ ਲੜੀ ਜਾ ਰਹੀ ਆ ਤੇ ਗੁਜਰਾਤ ਦੇ ਵਿੱਚ ਵੀ ਇੱਕ ਸੀਟ ਲੜੀ ਜਾ ਰਹੀ ਹੈ ਤੇ ਪੰਜਾਬ ਦੇ ਵਿੱਚ ਵੀ। ਤੇ ਇਹ ਉਹਨਾਂ ਨੇ ਇਹਨਾਂ ਸਟੇਟਾਂ ਦੇ ਵਿੱਚ ਸਾਰਿਆਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਉੱਤੇ ਹਮਲਾ ਕੀਤਾ ਹੈ। ਤੇ ਉਹ ਭਗਵੰਤ ਮਾਨ ਫਿਰ ਇਸ ਗੱਲ ਤੋਂ ਕਿਵੇਂ ਬਚ ਸਕਦਾ ਸੀਗਾ ਵੀ ਉਹ ਪੰਜਾਬ ਚ ਆਉਂਦੇ ਤੇ ਭਗਵੰਤ ਮਾਨ ਬਾਰੇ ਕੁਝ ਕਹਿ ਕੇ ਨਾ ਜਾਂਦੇ। ਤੇ ਨਾਲ ਇਹ ਵੀ ਕਿਹਾ ਵੀ ਇਹ ਕਰਜ਼ਾਈ ਹੋ ਗਈ ਕਿਸਾਨ ਜਿਹੜੀ ਸਟੇਟ ਹੈ, ਕਰਜ਼ਾਈ ਸਟੇਟ ਦਾ ਮੁੱਖ ਮੰਤਰੀ ਆ ਤੇ ਉਹ ਵੀ ਕਾਗਜ਼ੀ ਮੁੱਖ ਮੰਤਰੀ ਆ।
ਤੇ ਉਹਨਾਂ ਨਾਲ ਦੂਸਰੇ ਪਾਸੇ ਆਮ ਆਦਮੀ ਪਾਰਟੀ ਨੇ ਵੀ ਇਹਦੇ ਤੇ ਪ੍ਰਤੀਕਰਮ ਦਿੱਤਾ ਹੈ ਕਿ ਸਾਡੀ ਨਹੀਂ ਹੈ, ਸਗੋਂ ਭਾਰਤੀ ਜਨਤਾ ਪਾਰਟੀ ਜਿਹੜੀਆਂ ਬਹੁਤੀਆਂ ਕਾਗਜ਼ੀ ਸਰਕਾਰਾਂ ਜਿਹੜੀਆਂ ਕਿ ਦਿੱਲੀ ਤੋਂ ਹੀ ਚੱਲਦੀਆਂ।
ਜੀ, ਸਾਡੇ ਸਾਹਮਣੇ ਆ ਹਰਿਆਣੇ ਦੇ ਵਿੱਚ ਖੱਟੜ ਨੂੰ ਲਾਂਭੇ ਕਰਕੇ, ਉਧਰ ਰਾਜਸਥਾਨ ਦੇ ਵਿੱਚ ਬਿਲਕੁਲ ਪਹਿਲੀ ਵਾਰ ਲਿਆਂਦਾ ਨਵਾਂ ਮੁੱਖ ਮੰਤਰੀ, ਤੇ ਇਸੇ ਤਰ੍ਹਾਂ ਹੀ ਮੱਧ ਪ੍ਰਦੇਸ਼ ਦੇ ਵਿੱਚ ਨਵੀਂ ਜਿਹੜੀ ਦਾਅ ਖੇਡਿਆ ਗਿਆ ਸ਼ਿਵਰਾਜ ਚੌਹਾਨ ਨੂੰ ਲਾਂਭੇ ਕਰਕੇ। ਇਹ ਭਗਵੰਤ ਮਾਨ ਦੀ ਗੱਲ ਵੀ ਠੀਕ ਆ ਕਿਸੇ ਹੱਦ ਤਾਈਂ, ਪਰ ਪ੍ਰਧਾਨ ਮੰਤਰੀ modi ਇਹ ਭੁੱਲ ਜਾਂਦੇ ਨੇ ਵੀ ਜਿਸ ਢੰਗ ਨਾਲ ਉਹਨਾਂ ਦੀ ਕਾਰਗੁਜ਼ਾਰੀ, ਜਿਵੇਂ ਇਸ ਵਾਰ ਇਹ ਚਰਚਾ ਦਾ ਵਿਸ਼ਾ ਵੀ ਬਣੀ ਹੋਈ ਹੈ ਗੱਲ ਭਈ ਕਿਵੇਂ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਜਿਹੜੀ ਕਿਸੇ ਵੇਲੇ ਅਨੁਸ਼ਾਸਿਤ ਪਾਰਟੀ ਮੰਨੀ ਜਾਂਦੀ ਸੀ, ਅੱਜ ਸਾਰਾ ਕੁਝ ਇੱਕ ਵਿਅਕਤੀ ਦੇ ਦੁਆਲੇ ਕੇਂਦਰਿਤ ਕਰ ਦਿੱਤਾ ਗਿਆ। ਤੇ ਹੁਣ ਤਾਂ ਬਲਕਿ ਸਗੋਂ ਉਹ ਇਹ ਵੀ ਕਹਿਣੋਂ ਹਟ ਗਏ ਨੇ ਵੀ modi ਦੀ ਗਰੰਟੀ। ਕੱਲ ਕੋਈ ਸ਼ਬਦ modi ਦੀ ਗਰੰਟੀ ਵਾਲਾ ਵੀ ਨਹੀਂ ਤੁਸੀਂ ਸੁਣਿਆ ਹੋਣਾ।
ਵੈਸੇ ਤਾਂ ਗਿੱਲ ਜੀ ਇਹ ਕਹਿੰਦੇ ਆ ਕਿ 18 ਕਰੋੜ ਮੈਂਬਰਸ਼ਿਪ ਉਹਨਾਂ ਦੀ ਪਾਰਟੀ ਦੀ, ਪਰ ਸਾਰੀ 18 ਕਰੋੜ ਚ ਸੁਪਰ ਜਿਹੜਾ ਉਹਨਾਂ ਦਾ ਇੱਕੋ ਹੀ ਹੈ ਸਟਾਰ ਪ੍ਰਚਾਰਕ ਨਰਿੰਦਰ modi, ਜਾਂ ਉਹਦਾ ਕੋ ਸਟਾਰ ਪ੍ਰਚਾਰਕ ਜਿਹੜੇ ਨੇ ਅਮਿਤ ਸ਼ਾਹ ਹੋਣੀ, ਉਸ ਤੋਂ ਇਲਾਵਾ ਕੋਈ ਚੋਣ ਮੈਦਾਨ 'ਚ ਚੋਣ ਪ੍ਰਚਾਰ ਕਰਦਾ ਆਗੂ ਨਜ਼ਰ ਨਹੀਂ ਆਇਆ।
ਬਿਲਕੁਲ
ਥੋੜਾ ਥੋੜਾ ਕਿਤੇ ਕਿਤੇ ਜਿਹੜੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਨੇ ਯੋਗੀ, ਉਹ ਜਾਂ ਇੱਕ ਦਿਨ ਚੰਡੀਗੜ੍ਹ 'ਚ ਗਡਕਰੀ ਹੋਣੀ ਦਿਸਿਆ, ਬਾਕੀ ਕਿਤੇ ਵੀ ਹੋਰ ਜਿੱਥੇ ਵੀ ਸਾਰੇ ਭਾਰਤ ਚੋਣ ਪ੍ਰਚਾਰ ਹੋਇਆ ਕਿਤੇ ਵੀ ਹੋਰ ਕੋਈ ਆਗੂ ਨਜ਼ਰ ਨਹੀਂ ਆਇਆ।
ਜੱਟੂ ਜੀ, ਦੇਖੋ ਤੁਸੀਂ ਜਿਹੜੀ ਭਾਰਤੀ ਜਨਤਾ ਪਾਰਟੀ 'ਚ ਕਿਸੇ ਸਮੇਂ ਅਸੀਂ ਦੇਖਦੇ ਹੁੰਦੇ, ਕਿਉਂਕਿ ਤੁਹਾਡਾ ਵੀ ਬੜਾ ਤਜਰਬਾ, ਤੁਸੀਂ ਲੰਬਾ ਸਮਾਂ ਪੱਤਰਕਾਰੀ ਦੇ ਵਿੱਚ ਆਪਣਾ ਛਾਪ ਛੱਡੀ ਆ, ਬਹੁਤ ਲੰਬਾ ਤਜਰਬਾ ਤੁਹਾਡਾ, ਸਾਡੇ ਨਾਲੋਂ ਵੀ ਕਿਤੇ ਜ਼ਿਆਦਾ ਲੰਬਾ ਤਜਰਬਾ ਤੁਹਾਡੇ ਕੋਲੇ ਆ। ਤੇ ਤੁਸੀਂ ਦੇਖਿਆ ਵੀ ਭਾਰਤੀ ਜਨਤਾ ਪਾਰਟੀ ਕਹਿੰਦੇ ਸੀ ਨਾ ਵੀ ਇੱਕ ਡਿਸਪਲਿਨਡ ਪਾਰਟੀ ਆ, ਤੇ ਪਾਰਟੀ ਦਾ ਮੈਂਬਰ ਹੋਣਾ, bjp ਦਾ ਮੈਂਬਰ ਹੋਣਾ ਵੀ ਕਿਸੇ ਸਮੇਂ ਉਹ ਆਪਦੇ ਆਪ 'ਚ ਮਾਣ ਵਾਲੀ ਗੱਲ ਸਮਝਦੇ ਸੀ।
ਜੀ ਜੀ, ਨਹੀਂ ਕਿਸੇ ਸਮੇਂ ਇਹ ਤਾਂ ਅਸਲ 'ਚ 1980 ਤੋਂ ਬਾਅਦ ਬਣੀ ਭਾਰਤੀ ਜਨਤਾ ਪਾਰਟੀ, ਪਹਿਲਾਂ ਤਾਂ ਜਨਸੰਘ ਦੇ ਨਾਂ ਨਾਲ ਜਾਣੀ ਜਾਂਦੀ ਸੀ ਇਹ ਪਾਰਟੀ।
ਬਿਲਕੁਲ। ਤੇ ਹੁਣ ਤਾਂ ਜਿਹੜੀ 18 ਕਰੋੜ ਤੁਸੀਂ ਗਿਣਤੀ ਕਰਤੀ ਵੀ ਇਹਨਾਂ ਦੇ ਮੈਂਬਰ, ਹੁਣ ਤਾਂ ਮੈਂਬਰਸ਼ਿਪ bjp ਦੀ ਲੈਣੀ ਬਾਹਲੀ ਸੌਖੀ ਆ ਜੀ, ਕੱਲੀ ਇੱਕ ਮਿਸ ਕਾਲ ਹੀ ਮਾਰਨੀ ਆ, ਮੈਂਬਰਸ਼ਿਪ ਫੀਸ ਵੀ ਨਹੀਂ ਲੱਗਦੀ ਇਸ ਪਾਰਟੀ ਦਾ ਮੈਂਬਰ ਬਣਨ ਵਾਸਤੇ।
ਜੀ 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 ਜੀ। ਤਾਂ ਗਿੱਲ ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ। ਇਹਦੇ ਵਿੱਚ ਜਿਹੜੀ ਕਿ ਇਹ ਜਿਹੜੀ ਰੈਲੀ ਹੋਈ, ਇਸ ਦਾ ਪੰਜਾਬ ਦੇ ਅੰਦਰ ਜਿਹੜੀਆਂ ਹੁਣ ਆਉਣ ਵਾਲੇ ਚੋਣਾਂ ਹੋਣੀਆਂ, ਵੋਟਾਂ ਪੈਣੀਆਂ, ਉਹਦੇ ਤੇ ਕੀ ਅਸਰ ਪਿਆ, ਜਿਹੜਾ ਉਸ ਐਂਗਲ ਤੋਂ ਤੁਸੀਂ ਇਸ ਨੂੰ ਉਸ ਦ੍ਰਿਸ਼ਟੀਕੋਣ ਤੋਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਸੁਨੇਹਾ ਦੇਣ ਦੀ ਕੋਈ ਯਤਨ ਕੀਤਾ ਗਿਆ ਬਈ ਭਾਜਪਾ ਨੇ ਅਕਾਲੀ ਦਲ ਨਾਲੋਂ ਵੱਖ ਹੋ ਕੇ ਪੰਜਾਬ ਦੇ ਵਿੱਚ ਆਪਣੀ ਇੱਕ ਸਪੇਸ ਲੱਭਣੀ ਸ਼ੁਰੂ ਕੀਤੀ ਆ, ਜਿਹਦੀ ਸ਼ੁਰੂਆਤ ਕੱਲ ਪ੍ਰਧਾਨ ਮੰਤਰੀ ਜੀ ਕਰ ਗਏ ਨੇ। ਹਾਲਾਂਕਿ ਮੈਂ ਪਹਿਲਾਂ ਵੀ ਇੱਕ ਦਿਨ ਅੱਗੇ ਤੁਹਾਡੇ ਨਾਲ ਵੀ ਗੱਲਬਾਤ ਹੁੰਦਿਆਂ ਤੇ ਜੱਬੂ ਜੀ ਨਾਲ ਵੀ ਗੱਲਬਾਤ ਦੇ ਵਿੱਚ ਮੈਂ ਇਹ ਗੱਲ ਕਹੀ ਸੀ ਬਈ bjp ਤੇ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ, ਭਾਵੇਂ ਉਹ ਅੱਡ ਅੱਡ ਚੋਣ ਲੜ ਰਹੇ ਨੇ, ਪਰ ਹਾਲੇ ਵੀ ਉਹਨਾਂ ਨੂੰ ਕਿਸੇ ਨਾ ਕਿਸੇ ਥਾਂ ਦੇ ਉੱਤੇ ਸਮਝੌਤੇ ਦੀ ਉਮੀਦ ਹੈਗੀ ਆ। ਤੇ ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਵੀ ਪੰਜਾਬ ਦੇ ਵਿੱਚ ਅਸਲ 'ਚ ਉਹਨਾਂ ਦਾ ਅਣਐਲਾਨਿਆ ਸਮਝੌਤਾ ਹੈਗਾ ਵੀ ਆ, ਕਿਉਂਕਿ ਅਲੱਗ-ਅਲੱਗ ਸੀਟਾਂ ਦੇ ਉੱਤੇ ਉਹਨਾਂ ਨੇ ਬੰਦੇ ਉਸੇ ਤਰੀਕੇ ਨਾਲ ਖੜੇ ਕੀਤੇ ਨੇ। ਜੀ
ਜੀ, ਉਹ ਵੈਸੇ ਵੀ ਗਿੱਲ ਜੀ, ਕੱਲ ਪ੍ਰਧਾਨ ਮੰਤਰੀ ਨੇ ਅਕਾਲੀ ਦਲ ਦਾ ਨਾਂ ਤੱਕ ਨਹੀਂ ਲਿਆ ਸਟੇਜ ਦੇ ਉੱਤੇ, ਉਹਨਾਂ ਦੀ ਕਿਤੇ ਆਲੋਚਨਾ ਨਹੀਂ ਕੀਤੀ, ਕੋਈ ਗੱਲ ਨਹੀਂ ਕਹੀ। ਇਹ ਵੀ ਇੱਕ ਸੰਕੇਤ ਮੰਨਿਆ ਜਾ ਰਿਹਾ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ, ਕਿਉਂਕਿ ਪਹਿਲਾਂ ਵੀ ਐਨਡੀਏ ਦਾ ਹਿੱਸਾ ਰਿਹਾ, ਸਭ ਤੋਂ ਪਹਿਲੇ ਜਿਹੜੇ ਐਨਡੀਏ ਦੇ ਪਾਰਟਨਰ ਸੀ ਉਹਨਾਂ 'ਚ Shiromani ਅਕਾਲੀ ਦਲ ਸ਼ਾਮਲ ਸੀ।
ਬਿਲਕੁਲ, ਹਾਂ, ਕਿਉਂਕਿ ਜਿਹੜੀ 400, ਬਿਲਕੁਲ, Shiromani ਅਕਾਲੀ ਦਲ ਤੇ ਸ਼ਿਵ ਸੈਨਾ ਦੋ ਹੀ ਮੁੱਖ ਪਾਰਟਨਰ ਸੀ ਜਿਹੜੇ ਸਭ ਤੋਂ ਪੁਰਾਣੇ ਨੇ, ਤੇ ਦੋਨੇ ਹੀ ਇਸ ਵੇਲੇ ਐਨਡੀਏ ਤੋਂ ਬਾਹਰ ਨੇ। ਜੰਡੂ ਜੀ, ਦੇਖੋ ਗੱਲ ਇਹ ਆ, ਅਜੇ ਵੀ ਕਿਉਂਕਿ ਗੱਲ 400 ਪਾਰ ਤੋਂ ਸ਼ੁਰੂ ਕੀਤੀ, ਫਿਰ 400 ਪਾਰ ਵਾਲੀ ਗੱਲ ਛੱਡ ਕੇ ਫਿਰ ਉਹ ਪਾਰ ਕਰਨ ਵਾਲੀਆਂ ਗੱਲਾਂ ਹੀ ਕਰਨੀਆਂ ਬੰਦ ਕਰਤੀਆਂ, ਤੇ ਹੁਣ ਜਿਸ ਤਰ੍ਹਾਂ ਦੇ 5 ਗੇੜ ਜਿਹੜੇ ਲੰਘ ਚੁੱਕੇ ਨੇ, 6ਵੇਂ ਗੇੜ ਦੀ ਤਿਆਰੀ ਆ, ਉਹਦੇ ਤੋਂ ਇਹ ਲੱਗਦਾ ਵੀ ਜੇ ਕਿਤੇ ਘਾਟਾ ਵਾਧਾ ਹੁੰਦਾ ਦਿਸਿਆ ਤਾਂ ਜਿਹੜੇ ਪੁਰਾਣੇ ਐਨਡੀਏ ਦੇ, ਜਿਵੇਂ ਤੁਸੀਂ ਦੇਖਿਆ ਵੀ ਮਹਾਰਾਸ਼ਟਰ ਦੇ ਵਿੱਚ ਜਾ ਕੇ ਉਹ ਆਨੇ ਬਹਾਨੇ ਸ਼ਿਵ ਸੈਨਾ ਨੂੰ ਬੁੱਕਲ 'ਚ ਲੈਣ ਦੀ ਗੱਲ ਕਰਦੇ ਨੇ, ਦੁਬਾਰਾ ਐਨਸੀਪੀ ਨੂੰ ਆਪਣੇ ਨਾਲ ਜੋੜਨ ਦੀ ਗੱਲ ਕਰਦੇ ਨੇ, ਤੇ ਪੰਜਾਬ 'ਚ ਵੀ ਇਹ ਗੁੰਜਾਇਸ਼ ਰੱਖ ਕੇ ਚੱਲ ਰਹੇ ਨੇ ਵੀ ਜੇ ਕਿਤੇ ਲੋੜ ਪਈ ਭਾਵੇਂ ਇੱਕ ਅੱਧੀ ਸੀਟ ਹੀ ਹੋਵੇ, ਅਕਾਲੀ ਦਲ ਸ਼ਾਇਦ ਉਹਨਾਂ ਦੇ ਨਾਲ ਦੁਬਾਰਾ ਖੜਾ ਹੋ ਸਕਦਾ। ਜੀ
ਪਰ ਇਹ ਜ਼ਰੂਰ ਹੈ ਕਿ ਇਸ ਵਾਰ ਦੋਨਾਂ ਧਿਰਾਂ ਨੂੰ ਆਪੋ ਆਪਣੀ ਅਸਲ ਤਾਕਤ ਦਾ ਪਤਾ ਲੱਗ ਜਾਏਗਾ।
ਜੀ ਬਿਲਕੁਲ, ਧਰਤੀ ਦਾ ਅਸਲੀ ਰੰਗ ਇੱਕ ਹੀ ਦਿਖਾਈ ਦੇਣਾ। ਜੀ
ਜੀ, ਇੱਥੇ ਹੀ ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੇ ਪ੍ਰੋਗਰਾਮ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਤੁਹਾਡੀ ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube channel ਦੇ ਜਿਹੜੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ, ਆਪਣੀ ਟਿੱਪਣੀ ਜਿਹੜੀ ਹੈ ਉਹ ਉੱਥੇ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਗਿੱਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।